ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੇ ਰੇਟ ਲੈ ਕੇ। ਸਰੋਂ ਵਾਲੇ ਕਿਸਾਨਾਂ ਦੇ ਲਈ ਵੀ ਬਹੁਤ ਵੱਡੀ ਖੁਸ਼ਖਬਰੀ ਹੈ ਵੀ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਸਰੋਂ ਦੇ ਰੇਟ ਵਧਣਗੇ, ਉਹ ਗੱਲ ਹੋ ਚੁੱਕੀ ਹੈ ਬਾਈ। ਕੱਲ੍ਹ 7375 ਰੁਪਏ ਰੇਟ ਸੀਗਾ। ਹਾਲ ਦੀ ਘੜੀ ਇਹ ਕੰਡੀਸ਼ਨ ਹੈ ਵੀ ਰੇਟ 7800 ਦੇ ਨੇੜੇ ਜਾਣਗੇ ਅਤੇ ਪੰਜਾਬ ਦੀਆਂ ਮੰਡੀਆਂ 'ਚ 7200-7300 ਰੁਪਏ ਸਰੋਂ ਜਾਊਗੀ। ਕੱਲ੍ਹ 7000 ਤੱਕ ਗਈ ਸੀ। ਹੁਣ ਗੱਲ ਕਰਦੇ ਹਾਂ ਮੈਂ ਮੱਕੀ ਦੀ। ਗਿੱਲੀ ਮੱਕੀ ਦਾ ਰੇਟ ਰਿਹਾ ਬਾਈ 1100 ਰੁਪਏ ਤੋਂ ਲੈ ਕੇ 1735 ਰੁਪਈਆਂ ਤੱਕ। ਸੁੱਕੀ ਮੱਕੀ ਦਾ ਜਿਹੜਾ ਰੇਟ ਰਿਹਾ ਬਾਈ, ਉਹ ਰਿਹਾ 1800 ਰੁਪਏ ਤੋਂ ਲੈ ਕੇ 2325 ਰੁਪਈਆਂ ਤੱਕ। ਹੁਣ ਗੱਲ ਕਰਦੇ ਹਾਂ ਮੂੰਗੀ ਦੀ। ਮੂੰਗੀ ਦੇ ਜਿਹੜੇ ਰੇਟ ਰਿਹਾ ਬਾਈ ਕੱਲ੍ਹ, ਉਹਦੇ ਵਿੱਚ ਦਿੱਲੀ ਮੰਡੀ ਦਾ ਜਿਹੜਾ ਰੇਟ ਰਿਹਾ ਬਾਈ 7300 ਤੋਂ ਲੈ ਕੇ 7350 ਰੁਪਏ ਤੱਕ ਦਿੱਲੀ ਮੰਡੀ ਦਾ ਰੇਟ ਰਿਹਾ। ਉਸ ਤੋਂ ਬਾਅਦ ਇੰਦੌਰ ਮੰਡੀ ਦਾ ਰੇਟ ਰਿਹਾ 7700 ਰੁਪਏ ਤੱਕ। ਜੈਪੁਰ ਮੰਡੀ ਰਹੀ ਹੈ 7050 ਤੱਕ। ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਕੇ, ਪੰਜਾਬ ਦੀਆਂ ਮੰਡੀਆਂ ਦੇ ਵਿੱਚ 4500 ਰੁਪਏ ਤੋਂ ਲੈ ਕੇ ਅਤੇ 7300, 7350 ਰੁਪਏ ਤੱਕ ਕੱਲ੍ਹ ਪੰਜਾਬ ਦੀਆਂ ਮੰਡੀਆਂ 'ਚ ਮੂੰਗੀ ਸੇਲ ਹੋਈ ਹੈ। ਹੁਣ ਗੱਲ ਕਰਦੇ ਆਪਾਂ ਬਾਸਮਤੀ ਦੇ ਰੇਟਾਂ ਦੀ। ਜੀ 'ਚ ਗਣਗੋਹ ਮੰਡੀ ਲੱਗੀ ਹੈ 3125 ਰੁਪਏ ਜੀ, ਕਰਨਾਲ ਮੰਡੀ ਲੱਗੀ ਹੈ 3155 ਰੁਪਏ, ਨਰੇਲਾ ਮੰਡੀ ਲੱਗੀ ਹੈ ਜੀ 3040 ਰੁਪਏ, ਜੰਗੀਰਾਬਾਦ ਮੰਡੀ ਲੱਗੀ ਹੈ 3100 ਰੁਪਏ, ਗੜਮੁਕਤੇਸ਼ਵਰ ਮੰਡੀ ਲੱਗੀ ਹੈ 3100 ਅਤੇ ਬੁਲੰਦਸ਼ਹਿਰ ਮੰਡੀ ਲੱਗੀ ਹੈ 3158 ਰੁਪਏ। ਇਹ ਬਾਈ ਜੀ ਜਿਹੜੀ ਸੱਠੀ ਧਾਨ ਜਿਹੜੀ ਮੰਨ ਕੇ ਹੁਣ ਲੱਗਦੀ ਹੁੰਦੀ ਹੈ ਯੂਪੀ ਦੇ ਵਿੱਚ, ਉਹਦਾ ਰੇਟ ਹੈ ਜਿਹੜੀ ਨਵੀਂ ਆ ਰਹੀ ਹੈ। ਜਿੱਥੇ ਪੁਰਾਣੀ ਹੋਊਗੀ ਉੱਥੇ ਪੁਰਾਣੀ ਨਾਲ ਮੈਂਸ਼ਨ ਹੋਊਗੀ ਵੀ ਇਹ ਪੁਰਾਣੀ ਦਾ ਰੇਟ ਹੈ। ਹੁਣ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਦਿੱਲੀ ਮੰਡੀ ਦਾ ਜਿਹੜਾ ਕਣਕ ਦਾ ਰੇਟ ਰਿਹਾ ਬਾਈ 2785 ਰੁਪਏ ਰਿਹਾ ਹੈ। ਇਹਦੇ ਵਿੱਚ ਤਿੰਨੇ ਲਾਈਨਾਂ ਸ਼ਾਮਲ ਸੀ, ਯੂਪੀ, ਐਮਪੀ, ਰਾਜਸਥਾਨ, ਤਿੰਨੇ ਲਾਈਨਾਂ ਸ਼ਾਮਲ ਸੀ। ਹੁਣ ਗੱਲ ਕਰਦੇ ਹਾਂ ਪੰਜਾਬ ਦੀਆਂ ਮੰਡੀਆਂ ਦੀ। ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਅੰਮ੍ਰਿਤਸਰ ਮੰਡੀ ਦੀ 2630 ਰੁਪਏ ਜੀ, ਲੁਧਿਆਣਾ ਮੰਡੀ 2620 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ ਕੋਇੰਬਟੂਰ ਮੰਡੀ 2980 ਰੁਪਏ, ਬੇਤਲੂ ਮੰਡੀ 2600 ਰੁਪਏ, ਖੈਰ ਮੰਡੀ 2540 ਰੁਪਏ, ਰਾਜਕੋਟ ਮੰਡੀ 3000 ਰੁਪਏ ਜੀ। ਫਿਰ ਆਉਂਦੀ ਜੀ ਖੰਨਾ ਮੰਡੀ 2620 ਰੁਪਏ ਜੀ, ਲੁਧਿਆਣਾ ਮੰਡੀ 2610, ਜਿਵੇਂ ਤੁਹਾਨੂੰ ਦੱਸ ਚੁੱਕੇ ਹਾਂ ਜੀ। ਉਸ ਤੋਂ ਪਹਿਲਾਂ ਆਉਂਦੀ ਹੈ ਤਰਨਤਾਰਨ ਮੰਡੀ 2590 ਰੁਪਏ, ਹਿਸਾਰ ਮੰਡੀ 2590 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ ਸਰਸਾ ਮੰਡੀ 2490 ਰੁਪਏ ਜੀ। ਹੁਣ ਆਉਂਦੇ ਆ ਸਰੋਂ ਦੇ ਰੇਟ। ਜੈਪੁਰ ਮੰਡੀ 7375, ਭਰਤਪੁਰ ਮੰਡੀ 6969, ਦਿੱਲੀ ਮੰਡੀ 7300 ਰੁਪਏ ਜੀ। ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਕੇ, ਪੰਜਾਬ ਦੀਆਂ ਮੰਡੀਆਂ 'ਚ ਕੱਲ੍ਹ ਜਿਹੜਾ ਵਪਾਰੀ ਦਾ ਪਰਚੇਜ਼ ਰੇਟ ਸੀਗਾ ਜੀ, ਉਹਦੇ ਵਿੱਚ 7200 ਪਲੱਸ GST ਰਿਹਾ, ਪਰ ਨੈੱਟ ਰੇਟ ਜਿਹੜਾ ਖਰੀਦ ਦਾ ਰੇਟ ਸੀਗਾ ਉਹ 7050 ਰੁਪਏ ਰਿਹਾ ਜੀ। ਇਹਦੇ ਵਿੱਚ ਸਾਰੀਆਂ ਮੰਡੀਆਂ ਸ਼ਾਮਲ ਨੇ, ਜਿੰਨੀਆਂ ਮੰਡੀਆਂ ਤੁਸੀਂ ਜਾਣਦੇ ਹੋ ਸਾਰੀਆਂ ਸ਼ਾਮਲ ਨੇ।